ਲਖਵਿੰਦਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੁਹਾਡੇ ਕੰਮਾਂ ਕਾਰਾਂ ਵਿੱਚ ਕਰੇ ਜੀ ਵਾਧਾ। ਆਪਾਂ ਆਏ ਹੋਏ ਹਾਂ ਖੇਤ ਵਿੱਚ ਜੀ ਸਾਗ ਤੋੜਨ ਵਾਸਤੇ। ਮਨਦੀਪ ਦੇ ਇੱਕ ਦੋਸਤ ਨੇ ਜੀ ਸਾਗ ਮੰਗਵਾਇਆ ਤਾ ਜੀ, ਤੇ ਅਸੀਂ ਕਿਹਾ ਵੀ ਚਲੋ ਚੱਲਦੇ ਆਂ। ਧੁੱਪ ਨਿਕਲੀ ਹੋਈ ਆ, ਮੌਸਮ ਸੋਹਣਾ ਸੀ, ਤੇ ਫਿਰ ਬਾਕੀ ਦੇ ਕੰਮ ਕਾਰ ਘਰ ਜਾ ਕੇ ਕਰਦੇ ਆਂ। ਮੁੰਡਾ ਕਹਿੰਦਾ ਸੀ ਕਿ ਵੀ ਮੈਂ ਆਉਣਾ ਹੈ ਸਾਗ ਲੈਣ ਵਾਸਤੇ, ਤੇ ਅਸੀਂ ਕਿਹਾ ਵੀ ਚੱਲ ਕੋਈ ਨਾ, ਪਹਿਲਾਂ ਸਾਗ ਲੈ ਆਉਂਦੇ ਹਾਂ ਜਾ ਕੇ। ਮਿਲਦੇ ਆਂ ਤੁਹਾਨੂੰ ਬਾਅਦ ਚ, ਮਿਲਦੇ ਆਂ ਬਾਅਦ ਚ।
ਆਪਾਂ ਲੱਗੇ ਵੇ ਜੀ ਸਾਗ ਤੋੜਨ। ਗੁਰਦੁਆਰਾ ਸਾਹਿਬ ਹੈਗਾ, ਦਸਵੀਂ ਦਾ ਪ੍ਰੋਗਰਾਮ ਅੱਜ। ਬਾਬਾ ਜੀ ਪਾਠ ਕਰ ਰਹੇ ਆ। ਬਾਜ ਗਿਆ ਵਾ ਜੀ ਸਕੂਲ। ਲਖਵਿੰਦਰ, ਕਿਆ ਕਹਿੰਦੇ ਟੀਚਰ ਜਦ ਸਕੂਲ ਤੋਂ ਕਾਲ ਆਈ ਤੀ?
ਉਹ ਕਹਿੰਦੇ ਤੇ ਕਿ ਵੀ ਤੁਸੀਂ ਵੀ ਬਾਜ ਨੂੰ ਸਕੂਲ ਨਹੀਂ ਭੇਜਿਆ।
ਹਾਂ।
ਮੈਂ ਕਿਹਾ ਵੀ ਸਾਨੂੰ ਵੀ ਲੱਗਿਆ ਵੀ ਕਿਤੇ ਛੁੱਟੀ, ਆਪਾਂ ਉਹ ਸ਼ਨੀਵਾਰ ਦਾ ਥੋੜਾ ਜਿਹਾ ਭੁਲੇਖਾ ਖਾ ਗਏ ਨਾ।
ਹਾਂ, ਹਾਂ, ਹਾਂ।
ਤੇ ਮੈਂ ਕਿਹਾ ਵੀ ਮੈਮ ਸ਼ਨੀਵਾਰ ਹੈ। ਕਹਿੰਦੀ ਨਹੀਂ ਵੀ ਅੱਜ ਤਾਂ ਸ਼ੁੱਕਰਵਾਰ ਹੈ। ਮੈਂ ਕਿਹਾ ਵੀ ਉਹ ਅਸੀਂ ਭੁਲੇਖਾ ਜਿਹਾ ਖਾ ਗਏ। ਵੀ ਕਹਿੰਦੀ ਇਹਨੂੰ ਤੁਸੀਂ ਫਟਾਫਟ ਸਕੂਲ ਛੱਡ ਕੇ ਜਾਓ ਤਿਆਰ ਕਰਕੇ ਅੱਧੇ ਘੰਟੇ ਦੇ ਵਿੱਚ ਵਿੱਚ, ਵੀ ਇਹ ਕੱਲ ਗੇਮਾਂ ਦੇ ਵਿੱਚ ਭੱਜਣ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਤਾ, ਵੀ ਤੁਸੀਂ ਹੁਣ ਇਹਨੂੰ ਛੱਡ ਕੇ ਜਾਓ। ਮੈਂ ਕਿਹਾ ਚਲੋ ਵੀ ਮੈਂ ਹੁਣੇ ਭੇਜਦੀ ਹਾਂ।
ਸ਼ੁਕਰ ਹੈ, ਸ਼ੁਕਰ ਹੈ।
ਫਿਰ ਉਹਨੂੰ ਫਟਾਫਟ ਤਿਆਰ ਕਰਿਆ, ਫਿਰ ਉਹਨੂੰ ਭੇਜਿਆ ਸਕੂਲ ਦੇ ਵਿੱਚ।
ਕੱਲ ਜਦ ਮੈਂ ਲੈਣ ਗਿਆ ਨਾ, ਉਸ ਟਾਈਮ ਇਹਨਾਂ ਦੀ ਕਲਾਸ ਦੇ ਬੱਚੇ ਸਾਰੇ ਅੰਦਰ ਤੇ ਆਪਣੇ ਕਲਾਸਰੂਮ 'ਚ, ਬਾਕੀ ਸਾਰੇ ਬੱਚੇ ਪਾਰਟੀਸਪੇਟ ਕਰ ਰਹੇ ਤੇ, ਹੋਰ ਕਲਾਸਾਂ ਦੇ ਸਾਰੇ ਬੱਚੇ।
ਉਹ ਵੀ ਬੜੀਆਂ ਕਲਾਸਾਂ ਦੇ ਤੇ ਇਹਨਾਂ ਨੂੰ ਪਹਿਲਾਂ
ਫਿਰ ਮੈਨੂੰ ਐਦਾਂ ਲੱਗਿਆ ਨਾ ਵੀ ਇਹ ਛੋਟੀ ਕਲਾਸ ਦੇ ਬੱਚਿਆਂ ਨੂੰ ਵੀ ਜਿਹੜਾ ਬਾਹਰ ਨਹੀਂ ਕੱਢਿਆ ਹੈਗਾ, ਵੀ ਇਹਨਾਂ ਨੂੰ ਪਾਰਟੀਸਪੇਟ ਨਹੀਂ ਕਰਨ ਦਿੱਤਾ ਹੋਣਾ ਛੋਟਿਆਂ ਕਰਕੇ।
ਹਾਂ, ਹਾਂ।
ਠੀਕ ਹੈ, ਵੀ ਇਹਨਾਂ ਨੂੰ ਤਾਂ ਹੀ ਕਲਾਸ ਦੇ ਅੰਦਰ ਰੱਖਿਆ ਪਿਆ।
ਨਹੀਂ, ਨਹੀਂ, ਕਰਵਾਇਆ ਏ ਉਹ, ਫਿਰ ਉਹਨਾਂ ਨੂੰ ਲੈ ਗਏ ਹੋਣੇ ਨਾ, ਅੰਦਰ ਲੈ ਗਏ ਹੋਣੇ ਨਾ।
ਫਿਰ ਤਾਂ ਵਧੀਆ ਯਾਰ, ਫਿਰ ਤਾਂ ਸ਼ੁਕਰ ਹੈ।
ਤੇ ਆਪਾਂ ਨੇ ਹੁਣ ਸਾਗ ਲਿਆ ਤੋੜ, ਆਪਾਂ ਨੇ ਵੀ ਬਣਾਉਣਾ ਯਾਰ ਇੱਕ ਅੱਧੇ ਦਿਨ ਚ ਸਾਗ।
ਅੱਛਾ।
ਅੱਜ ਪਹਿਲਾਂ ਵਾਧੂ, ਵਾਧੂ।
ਸਰ ਜੂਗਾ ਇਹਦੇ ਨਾਲ? ਉਹਨਾਂ ਦਾ ਸਰ ਜੂਗਾ। ਫਿਰ ਆਪਣਾ ਜਿਹੜਾ ਤੋੜਨਾ।
ਦੋ ਤਿੰਨ ਜਣੇ ਸੀਗੇ। ਆਪਣਾ ਨਹੀਂ ਅੱਜ ਤੋੜਨਾ। ਚਲੋ। ਆਪਾਂ ਲੈ ਕੇ ਜਾਵਾਂਗੇ ਇੱਕ ਦੋ ਦਿਨ ਤੱਕ, ਤੇ ਹੁਣ ਉਹਨਾਂ ਦਾ ਸਾਗ ਦਾ, ਤੇ ਬਾਕੀ ਤੋੜਦੇ ਆ ਹੁਣ ਆਪਾਂ ਪਾਲਕ।
ਚੱਲ ਜੀ, ਓਕੇ। ਆਪਾਂ ਘਰਾਂ ਆ ਗਏ ਜੀ, ਹੁਣ ਲੱਗੇ ਪਾਲਕ ਤੋੜਨ।
ਇਹਨੂੰ ਪਾਣੀ ਲੱਗਣਾ ਹਨਾ, ਲਸਣ ਨੂੰ?
ਲਸਣ ਨੂੰ ਲੱਗਣਾ ਪਾਣੀ, ਇੱਧਰ ਧਨੀਏ ਨੂੰ ਵੀ ਪਾਣੀ ਲੱਗਣਾ ਹੈ, ਗੋਭੀ ਨੂੰ ਵੀ ਪਾਣੀ ਲੱਗਣਾ, ਸਾਰੇ ਕੁਛ ਨੂੰ ਪਾਣੀ ਲੱਗਣ ਵਾਲਾ ਹੋਇਆ ਹੈ।
ਇਹ 'ਚ ਉਹ ਵੀ ਪਾਉਣੀ ਤੀ ਯਾਰ ਲਸਣ ਦੇ ਵਿੱਚ, ਪੋਟਾਸ਼ ਜੀ ਲਿਆ ਕੇ, ਕਿਆ ਉਹ ਪੱਪਾ ਬਾਈ ਕਹਿੰਦਾ ਜਿਹੜੀ ਦਵਾਈ। ਪਿਆਜ਼ਾਂ ਦੀ ਪਨੀਰੀ ਹੋਰ ਆਊਗੀ ਭਲਾ?
ਬਸ ਬਹੁਤ ਹੈ ਯਾਰ, ਬਹੁਤੇ ਨਹੀਂ ਲਾਣੇ ਹੈਗੇ। ਉਹ ਤਾਂ ਨਹੀਂ ਲਾਣੇ ਹੈਗੇ।
ਹਾਂ।
ਵੀ ਆਪਾਂ ਫਿਰ ਮੁੱਲ ਲੈ ਲੂੰਗੇ, ਇੰਨੇ ਕੁ ਬਹੁਤ ਹੈ, ਫਿਰ ਦੂਈਆਂ ਸਬਜ਼ੀਆਂ ਵੀ ਲਾਣੀਆਂ ਗਰਮੀ ਦੀਆਂ।
ਇਹ ਤਾਂ ਹੈਗਾ। ਉਹ ਕਦ ਲੈ ਕੇ ਆਉਣੀਆਂ ਬੇਲਾਂ ਵਗੈਰਾ?
ਉਹ ਲੈ ਆਉਂਦੇ ਇੱਕ ਅੱਧੇ ਦਿਨ ਚ। ਉਹ ਜਗ੍ਹਾ ਸਵਾਰ ਹੋਣੀ ਨੇ, ਪਰ ਸੈੱਟ ਹੋਣੀ ਆ।
ਅੱਛਾ।
ਉਹ ਵਾਲੀ ਜਗ੍ਹਾ ਹੈ ਜਿਹੜੀ।
ਹਾਂ, ਹਾਂ, ਹਾਂ।
ਥੋੜਾ ਜਿਹਾ ਤੋੜ ਲਈਏ ਆਪਾਂ ਧਨੀਆ, ਤੇ ਧਨੀਆ ਹੋਇਆ ਹੋਇਆ ਬਹੁਤ ਸੋਹਣਾ। ਸੋਹਣਾ ਹੈ ਨਾ ਧਨੀਆ ਹੋਇਆ?
ਹਾਂ, ਧਨੀਆ ਸੋਹਣਾ ਹੋਇਆ ਵਾ।
ਹੋਰ ਬੀਜਣਾ।
ਇਹਦੀ ਗਡਾਈ ਤਾਂ ਨਹੀਂ ਹੋਈ ਹੈਗੀ, ਹੈ ਨਾ? ਗਡਾਈ ਤਾਂ ਨਹੀਂ ਹੋਈ ਇਹਦੀ?
ਨਹੀਂ, ਇਹਦਾ ਕੱਖੇ ਕਢਵਾਇਆ।
ਫਿਰ ਤਾਂ ਠੀਕ ਹੈ।
ਅੰਜਲੀ ਦੇ।
ਊਂ ਗਡਾਈ ਨਾਲ ਵਧੀਆ ਹੋ ਜਾਂਦਾ।
ਚਲੋ।
ਲਸਣ ਦੀ ਵੀ ਗਡਾਈ ਹੋ ਲਈ। ਤਿੰਨ ਗਡਾਈਆਂ ਹੋ ਲਈਆਂ ਲਸਣ ਦੀਆਂ, ਹਨਾ?
ਗੋਭੀ ਤੇ ਕਿੰਨੀ ਸੋਹਣੀ ਹੋ ਗਈ।
ਗੋਭੀ ਤੈਂ ਲਾਈ ਤੀ, ਹੈ ਨਾ?
ਮੈਂ ਲਾਈ।
ਵਧੀਆ ਹੋਈ ਵੀ ਯਾਰ ਗੋਭੀ ਤੇਰੀ।
ਦੋ ਵਾਰ ਤਾਂ ਬਣਾ ਲਈ ਇੱਥੇ ਤੋੜ ਕੇ।
ਦੋ ਵਾਰ?
ਦੋ ਵਾਰ ਤੋੜ ਕੇ ਬਣਾ ਲਈ।
ਤੇਰੇ ਚੀਕੂ ਨਹੀਂ ਲੋਟ ਆਏ ਹੈਗੇ, ਹਨਾ? ਇੱਕ ਆਹ ਖੜਾ ਵਿਚਾਰਾ ਚੀਕੂ, ਇੱਕ ਆਹ ਲਵਾਇਆ ਤਾਂ ਦੋ, ਇੱਕ ਆਹ ਖੜਾ ਮਹਾਰਾਜ ਤੀਆ, ਇਹਨੂੰ 8-9 ਸਾਲ ਹੋ ਗਏ, ਇਹਦਾ ਕੁਛ ਨਹੀਂ ਬਣ ਰਿਹਾ। ਪਤਾ ਨਹੀਂ ਕਿਆ ਚੱਕਰ ਹੈ, ਕਿਆ ਕਰੋਪੀ ਹੈ ਰੱਬ ਦੀ। ਮੇਥੇ ਵੀ ਹੋ ਗਏ ਹੈਂ।
ਆਹ ਦੇਖੋ ਇੱਧਰ ਗੋਭੀ, ਆਹ ਦੇਖੋ।
ਹਾਂ।
ਸੋਹਣੀ ਹੈ ਨਾ?
ਬਹੁਤ।
ਬੰਦ ਗੋਭੀ ਵੀ।
ਬੰਦ ਗੋਭੀ, ਫੁੱਲ ਗੋਭੀ।
ਸੋਹਣੀ। ਆੜੂ ਦਾ ਬੂਟਾ ਫੁੱਟਣ ਲੱਗ ਗਿਆ।
ਆੜੂ ਦਾ ਬੂਟਾ ਤਾਂ ਫੁੱਟਿਆ ਆ, ਜਿਹੜਾ ਉਦਣ ਬਦਾਮਾਂ ਵਾਲੇ ਲੱਭੇ ਤੇ ਆਪਾਂ ਨੂੰ।
ਉੱਥੇ ਹੀ ਲਾਏ ਤੇ, ਪਤਾ ਨਹੀਂ ਕਿੱਥੇ।
ਉਹਦਾ ਹੁਣ ਪਤਾ ਨਹੀਂ ਕਿਆ ਬਣਿਆ ਹੁਣ।
ਹਾਂਜੀ, ਆਪਾਂ ਆਏ ਹੋਏ ਸੀ ਰੋਪੜ, ਐਕਟਿਵਾ ਹੋ ਗਈ ਖਰਾਬ ਤੇ ਹੁਣ ਆਪਾਂ ਨੇ ਇਹਨੂੰ ਲੈ ਕੇ ਜਾਣਾ ਹੈ ਮਕੈਨਿਕ ਕੋਲ।
ਮਕੈਨਿਕ ਨੂੰ ਅਸੀਂ ਬੁਲਾਇਆ ਏ। ਚਲੋ, ਆਉਂਦਾ ਏ ਮਕੈਨਿਕ, ਚੱਲਦੇ ਆ ਫਿਰ ਮਕੈਨਿਕ ਕੋਲ ਨੂੰ। ਆ ਗਏ ਹਾਂ ਜੀ ਮਕੈਨਿਕ ਕੋਲ ਤੇ ਸਕੂਟਰੀ ਲੱਗੇ ਆ ਆਪਾਂ ਚੈੱਕ ਕਰਵਾਉਣ। ਐਕਟੀਵਾ ਹੋ ਗਈ ਹੈ ਜੀ ਖਰਾਬ ਤੇ ਐਕਟੀਵਾ ਲਈ ਹੈ ਖੋਲ੍ਹ। ਆ ਦੇਖੋ ਜੀ, ਇਹਦਾ ਹੋਣਾ ਹੈ ਜੀ ਹੁਣ ਇੰਜਣ, ਇੰਜਣ ਹੋਇਆ ਗਿਆ ਖਰਾਬ ਤੇ ਮੁੰਡਾ ਲੱਗਿਆ ਹੋਇਆ ਚੈੱਕ ਕਰਨ। ਇਹ ਲੱਗਿਆ ਹੋਇਆ ਜੀ ਤੇਲ ਕੱਢਣ।
4 दिन से खड़ी ना गाड़ी, 8-10 दिन हो गए खड़ी थी।
ਤੇਲ ਕੱਢਣ ਲੱਗਿਆ ਹੋਇਆ। ਆਪਣੀ ਐਕਟੀਵਾ ਦਾ ਹੋਣਾ ਹੁਣ ਕੰਮ ਤੇ ਖਰਚਾ ਗਿਆ ਵੱਧ। ਚਲੋ ਜੀ, ਕੋਈ ਨਾ, ਆਪਾਂ ਕਰਵਾਉਂਦੇ ਹਾਂ ਹੁਣ ਐਕਟੀਵਾ ਠੀਕ ਤੇ ਮਿਲਦੇ ਰਹਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ। ਤੇ ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ